ਸਾਹਲ ਇੱਕ ਦੈਨਿਕ ਪੰਜਾਬੀ ਜਾਗਰਣ ਵਿੱਚ ਇੱਕ ਖਬਰ ਲੱਗੀ ਸੀ ਇਹ ਮਕੌੜਾ ਪੱਤਣਾ ਜਿੱਥੇ ਪੱਕਾ ਪੋਲ ਬਣਿਆ ਨਹੀਂਗਾ ਤੇ ਜਿਹੜਾ ਟੈਂਪਰੇਰੀ ਪਰਟੂਨ ਪੋੜਾ ਉਹ ਬਾਰਸਾਂ ਕਰਕੇ ਝੱਕਿਆ ਗਿਆ ਤੇ ਜਿਹੜੀ ਕਿਸ਼ਤੀ ਆ ਉਹਦੇ ਵਿੱਚ ਛੇਕ ਆ ਤੇ ਉਹ ਕਮਜ਼ੋਰ ਆ ਕੋਈ ਨਾ ਕੋਈ ਹਾਦਸਾ ਵਾਪਰ ਸਕਦਾ ਸੋ ਸਾਡੇ ਮਨ ਨੂੰ ਉਹ ਗੱਲ ਬਹੁਤ ਲੱਗੀ ਅਸੀਂ ਉਹਦੇ ਡੀਸੀ ਨਾਲ ਗੱਲ ਕੀਤੀ ਵੀ ਇੱਥੇ ਕੀ ਅਸੀਂ ਸੇਵਾ ਕਰ ਸਕਦੇ ਹਾਂ ਕਿਸ ਚੀਜ਼ ਦੀ ਉਹਨਾਂ ਨੇ ਕਿਹਾ ਬਾਬਾ ਜੀ ਤੁਸੀਂ ਕਿਸਤੀ ਨਵੀਂ ਲੈਦੇ ਹੋਏ ਸੀ ਉਹਨਾਂ ਨੂੰ ਪੁੱਛਿਆ ਵੀ ਕਿੰਨੇ ਪੈਸੇ ਉਹਨਾਂ ਨੇ 8 ਲੱਖ ਰੁਪਏ ਦਾ ਅੰਦਾਜ਼ਾ ਦੱਸਿਆ ਸੋ ਅਸੀਂ ਉਹ ਪੈਸੇ ਦੇ ਦਿੱਤੇ ਫਿਰ ਪਿਛਲੇ ਸਾਲ ਪਰਟੂਨ ਪੋਲ ਦੁਆਰਾ ਫਿਰ ਕਿਸ਼ਤੀ ਆਈ ਹੀ ਨਹੀਂ ਸੀ ਤੇ ਬੱਜ ਗਿਆ ਤੇ ਹੁਣ ਜਿਹੜਾ ਕੱਲ ਨੂੰ ਇਹਨਾਂ ਨੇ ਪਰਟੂਨ ਪੋਲ ਚੱਕ ਦੇਣਾ ਤੇ ਜਿਹੜੀ ਕਿਸ਼ਤੀ ਹੈ ਇਹ ਇਹਨਾਂ ਲੋਕਾਂ ਦੀ ਸੇਵਾ ਕਰੂਗੀ ਸੋ ਇਸੇ ਵਾਸਤੇ ਅੱਜ ਸਾਨੂੰ ਪਤਾ ਲੱਗਾ ਕਿ ਕੱਲ ਨੂੰ ਪਲਟੋਨ ਪੁੱਲ ਚੱਕੇ ਰਹਿਣਾ ਤੇ ਅਸੀਂ ਕਿਸ਼ਤੀ ਆ ਗਈ ਜਿਸ ਦਾ ਤੁਹਾਡੇ ਨੋਟਿਸ ਵਿੱਚ ਆਇਆ ਸੀ ਕਿਸ਼ਤੀ ਦੀ ਲੋਡ ਆ ਤੇ ਉਹ ਹੋ ਗਿਆ ਹੁਣ ਲੋਕਾਂ ਦੀ ਜਿਹੜੀ ਤੁਸੀਂ ਆਣ ਕੇ ਵੀ ਸੁਣਿਆ ਹੈਗਾ ਮੰਗ ਹੈ ਕਿ ਪੱਕੇ ਉਹ ਉਹ ਵੀ ਅਸੀਂ ਜਿਹੜੀ ਹੈਗੀ ਐਸਟੀਐਮ ਸਾਫ ਨੇ ਸਾਨੂੰ ਦੱਸ ਵੀ ਦਿੱਤਾ ਉਸੇ ਵੀ ਕਹਿੰਦੇ ਕਿ ਜਿਹੜਾ ਇਹਦਾ ਦੋ ਨੋਟੀਫਿਕੇਸ਼ਨ ਜਿਹੜੇ ਹੈਗੇ ਹੋ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੈਗਾ ਉਹਨਾਂ ਸਾਲ ਦੇ ਵਿੱਚ ਤਕਰੀਬਨ ਜਿਹੜਾ ਹੈਗਾ ਪੌਲ ਜਿਹੜਾ ਬਣ ਕੇ ਤਿਆਰ ਹੋ ਜਾਊਗਾ ਕਿਉਂਕਿ ਨਵਾਂ ਪੌਲ ਜਿਹੜਾ ਹੈਗਾ ਇਹਨਾਂ ਨੂੰ ਪੱਕਾ ਬਣ ਜਾਊਗਾ ਫਿਰ ਇਹਦੇ ਪਲਟੂਨ ਪੁੱਲ ਤੋਂ ਵੀ ਇਹਨਾਂ ਦਾ ਖੜਾ ਸੁੱਟ ਜਾਊਗਾ ਕਿਸ਼ਤੀ ਤੋਂ ਵੀ ਖੜਾ ਸੁੱਟ ਜਾਊਗਾ ਆਰਾਮ ਦੇ ਨਾਲ ਜੇ ਤਾਂ ਆਮ ਨਾਗਰਿਕ ਦੂਸਰੇ ਚਹਰਾਂ ਦੇ ਹੁੰਦੇ ਇਹ ਅੱਠ ਪਿੰਡ ਉਹ ਵੀ ਸ਼ੋਕੀ ਹੋ ਜਾਂਦੇ ਨੇ ਦੇਸ਼ ਦੇ ਅਪਰ ਹਾਊਸ ਦੇ ਮੈਂਬਰ ਹੋ ਤੁਸੀਂ ਅਸੀਂ ਇਹਦੀ ਆਵਾਜ਼ ਚੁੱਕੋਗੇ ਬੜੇ ਤਰ੍ਹਾਂ ਤੋਂ ਨਹੀਂ ਉਹ ਤਾਂ ਹੁਣ ਪੂਰਾ ਹੀ ਹੋ ਗਿਆ ਸਮੱਸਿਆ ਜਿਹੜੀ ਹੈਗੀ ਉਹ ਸੋਲਵ ਹੋ ਗਈ ਹੈ ਤੇ ਹੋਰ ਵੀ ਕੋਈ ਗੱਲ ਹੋਵੇ ਤਾਂ ਸਾਨੂੰ ਦੱਸਿਓ ਜਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰੋ ਅਸੀਂ ਤੁਹਾਡੇ ਆਵਾਜ਼ ਜੋ ਤੁਸੀਂ ਧਰ ਧਰਤੀ ਵਾਲੀ ਅਸੀਂ ਉੱਥੇ ਬੋਲਣ ਵਾਸਤੇ ਹੀ ਆਏ ਬੈਠੇ ਜਿੱਨੇ ਸਾਨੂੰ ਸਮਾਂ ਮਿਲੂਗਾ ਅਸੀਂ ਜ਼ਰੂਰ ਬੋਲਾਂਗੇ ਐਂਡ ਐਕੋਜੀਸ਼ਨ ਜਿਹੜਾ ਐਕਟ 2013 ਉਹਦੇ ਉਹਦੇ ਅਧੀਨ ਜਿਹੜੇ ਦੋ ਨੋਟੀਫਿਕੇਸ਼ਨ ਨੇ ਸੈਕਸ਼ਨ 11 ਸੈਕਸ਼ਨ 19 ਉਹ ਦੋਨੇ ਜਿਹੜੇ ਨੇ ਸਾਡੇ ਵੱਲੋਂ ਕਰਕੇ ਡਿਪਾਰਟਮੈਂਟ ਨੂੰ ਭੇਜ ਦਿੱਤੇ ਗਏ ਨੇ ਹੋਪਫੁਲੀ ਮਹੀਨੇ ਦੇ ਵਿੱਚ ਵਿੱਚ ਉਹ ਅਪਰੂਵ ਹੋ ਜਾਣੇ ਚਾਹੀਦੇ ਆ ਤੇ ਆਉਣ ਵਾਲੇ ਦੋ ਕੁ ਮਹੀਨਿਆਂ ਦੇ ਵਿੱਚ ਅਵਾਰਡ ਕਰਕੇ ਤੇ ਸਾਰਾ ਕੁਝ ਠੀਕ ਰਹਿੰਦਾ ਇਹਦੇ ਕਿਉਂਕਿ ਫੰਡਸ ਪਹਿਲਾਂ ਹੀ ਸੈਂਕਸ਼ਨ ਨੇ ਅਰਾਊਂਡ 100 100 ਮਤਲਬ ਕਰੋੜ ਰੁਪਏ ਤੇ ਆਫਟਰ ਰੇਣੀ ਸੀਜ਼ਨ ਇਹਦਾ ਕੰਮ ਸ਼ੁਰੂ ਹੋ ਜਾਣਾ ਚਾਹੀਦਾ ਪੁਲ ਚੱਕਿਆ ਜਾਣਾ ਜੀ ਪੁਲ ਤਾਂ ਚੱਕਿਆ ਜਾਣਾ ਸੀ ਦੋ ਦਿਨ ਪਹਿਲਾਂ ਤੇ ਕੱਲ ਤੋਂ ਜਿਹੜਾ ਇਹ ਪੁਲ ਜਿਹੜਾ ਇਹ ਰਿਮੂਵ ਕਰਨਾ ਸ਼ੁਰੂ ਕਰ ਦੇਣਗੇ